ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਦੇ ਵਿਧਾਨ ਸਭਾ ਵਿੱਚ budget ਪੇਸ਼ ਕਰਨ ਤੋਂ ਪਹਿਲਾਂ ਕਾਂਗਰਸ ਨੇ ਸਦਨ ਵਿੱਚ ਵਾਕਆਊਟ ਕੀਤਾ ਸੀ। ਵਿਰੋਧੀ ਧਿਰ ਕਾਂਗਰਸ ਵੱਲੋਂ ਕਈ ਮੁੱਦਿਆਂ ਤੇ ਸਰਕਾਰ ਨੂੰ ਘੇਰਿਆ ਵੀ ਗਿਆ ਸੀ। ਇੱਕ ਪਾਸੇ ਜਿੱਥੇ ਪੰਜਾਬ ਵਿੱਚ ਬਿਜਲੀ ਕਟੌਤੀ ਕਾਰਨ ਕਿਸਾਨਾਂ ਦੇ ਮਾੜੇ ਹਾਲ ਨੇ, ਉੱਥੇ ਹੀ ਬੁੱਧਵਾਰ ਨੂੰ ਵਿਧਾਨ ਸਭਾ ਵਿੱਚ ਜਦ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ budget ਪੜ੍ਹ ਰਹੇ ਸਨ ਤਾਂ ਸਦਨ ਵਿੱਚ ਕੁਝ ਸਮੇਂ ਲਈ ਬੱਤੀ ਗੁੱਲ ਹੋ ਗਈ ਤੇ ਵਿਧਾਨ ਸਭਾ ਵਿੱਚ ਹਨੇਰਾ ਛਾ ਗਿਆ। ਪੰਜਾਬ ਸਰਕਾਰ ਦਾ ਚਾਰੋਂ ਪਾਸਿਆਂ ਵਿਰੋਧ ਜਾਰੀ ਹੈ। ਪੰਜਾਬ ਯੂਥ ਕਾਂਗਰਸ ਨੇ ਚੰਡੀਗੜ੍ਹ ਦੇ ਸੈਕਟਰ 15 ਸਥਿਤ ਪੰਜਾਬ ਕਾਂਗਰਸ ਭਵਨ ਦੇ ਬਾਹਰ ਨਸ਼ਿਆਂ ਖਿਲਾਫ ਪ੍ਰਦਰਸ਼ਨ ਕੀਤਾ, ਜਿਸ ਦੌਰਾਨ ਪੁਲਿਸ ਨੇ ਪਾਣੀ ਦੀਆਂ ਬੋਛਾਰਾਂ ਦਾ ਇਸਤੇਮਾਲ ਕਰਦੇ ਹੋਏ ਯੂਥ ਕਾਂਗਰਸ ਕਾਰਜਕਰਤਾਵਾਂ ਨੂੰ ਖਦੇੜ ਦਿੱਤਾ। ਯੂਥ ਕਾਂਗਰਸੀ ਵਿਧਾਨ ਸਭਾ ਜਾਣਾ ਚਾਹੁੰਦੇ ਸਨ, ਜਿਸ ਨੂੰ ਪੁਲਿਸ ਨੇ ਨਾਕਾਮ ਕਰ ਦਿੱਤਾ। ਪ੍ਰਦਰਸ਼ਨ ਤੋਂ ਬਾਅਦ ਕਈ ਯੂਥ ਕਾਂਗਰਸੀਆਂ ਨੇ ਆਪਣੀਆਂ ਗ੍ਰਿਫਤਾਰੀਆਂ ਵੀ ਦਿੱਤੀਆਂ।
ਜਿਹੜੇ ਜਿਹੜੇ ਮੰਤਰੀਆਂ ਦੇ ਜਿਹੜੇ ਜਿਹੜੇ ਲੋਕਾਂ ਦਾ ਨਾਮ ਆਇਆ ਨੇ, ਉਹਨਾਂ ਤੋਂ ਅਸਤੀਫਾ ਲਿਆ। ਪੰਜਾਬ ਸਰਕਾਰ ਨੇ ਨਾ ਬਿਕਰਮ ਮਜੀਠੀਆ, ਜਿਹੜੇ ਕਿ ਬਾਦਲ ਪਰਿਵਾਰ ਦੇ ਰਿਸ਼ਤੇਦਾਰ ਨੇ, ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ, ਉਹਨਾਂ ਦਾ ਨਾਮ ਆਇਆ। ਪੰਜਾਬ ਸਰਕਾਰ ਨੇ ਅਵਿਨਾਸ਼ ਚੰਦਰ, ਜਿਹੜੇ ਚੀਫ ਪਾਰਲੀਮੈਂਟਰੀ ਸੈਕਟਰੀ ਨੇ, ਐਮਐਲਏ ਨੇ ਫਿਲੌਰ ਤੋਂ, ਉਹਨਾਂ ਦਾ ਨਾਮ ਆਇਆ। ਤਕਰੀਬਨ 1 ਕਰੋੜ 52 ਲੱਖ ਦੀ ਟ੍ਰਾਂਜੈਕਸ਼ਨਸ ਵੀ ਸਾਹਮਣੇ ਆਈਆਂ ਇਨਫੋਰਸਮੈਂਟ ਡਿਪਾਰਟਮੈਂਟ। ਅਸੀਂ ਇੱਕ ਮੰਗ ਕੀਤੀ ਸੀ ਵੀ ਪੰਜਾਬ ਸਰਕਾਰ ਇਹਨਾਂ ਨੂੰ ਮੋਰਲ ਗਰਾਊਂਡਸ ਤੇ ਹੀ ਪਹਿਲਾਂ ਹਟਾਵੇ ਤਾਂ ਕਿ ਇਹਨਾਂ ਤੇ ਇਨਕੁਆਇਰੀ ਸ਼ੁਰੂ ਹੋਵੇ। ਕੋਈ ਮਿਨਿਸਟਰ ਹੈ, ਕੋਈ ਬਾਦਲ ਪਰਿਵਾਰ ਦਾ ਰਿਸ਼ਤੇਦਾਰ ਹੈ, ਉਹਦਾ ਨਾਮ ਸੀਬੀਆਈ 'ਚ ਵੀ ਆ ਜਾਏ, ਪੁਲਿਸ ਨੂੰ ਐਕਟ ਕਰਨ ਵਾਸਤੇ ਪਰੇਸ਼ਾਨੀ ਹੁੰਦੀ।
पंजाब youth congress सेक्टर 15 चंडीगढ़ में इकट्ठी हुई थी ताकि विधानसभा जा सके। नशे के मामले को लेकर विधानसभा जाकर वहां पर घेराव किया जाना था, लेकिन सेक्टर 15 में ही चंडीगढ़ पुलिस ने काफी ज्यादा सिक्योरिटी लगाई हुई थी और इसकी वजह से पंजाब youth congress के सभी कर्मचारियों को यहीं पर रोक दिया गया है, जबकि विधानसभा ये लोग नहीं जा पाए। एक महीना पहले मेमोरेंडम दिया गया था कि अगर ये बात नहीं सुनी जाती कि नशे के खिलाफ कदम नहीं उठाए जाते, बिक्रमजीत मजीठिया के खिलाफ सीबीआई इंक्वायरी नहीं बिठाई जाती, तो विधानसभा में घेराव किया जाएगा।